ਦੇਸ਼ ਦੇ ਕਹਿੰਦੇ ਅੰਨਦਾਤੇ ਨਾਲ ਹੀ ਕਿਉਂ ਹੁੰਦਾ ਏ ਹਰ ਜਗ੍ਹਾ ਧੱਕਾ? talwandisabo ਦੇ ਪਿੰਡ ਗੁਰੂਸਰ ਖੜੇ ਆ, ਜਿੱਥੇ ਇੱਕ ਪਾਈਪਲਾਈਨ ਪਾਈ ਜਾ ਰਹੀ ਹੈ। ਹੈਡਰੇ ਦਿਖਾਈ ਦੇ ਰਹੇ ਹੋਣਗੇ, ਕਰੇਨਾਂ ਖੜੀਆਂ ਨੇ, ਚਾਰ ਚੁਫੇਰੇ ਕਣਕ ਹੈ ਜਿਹੜੀ ਉਹ ਪੱਕ ਚੁੱਕੀ ਹੈ। ਬਹੁਤ ਥਾਈਂ ਕਣਕਾਂ ਦੀ ਵਢਾਈ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ, ਪਰ ਗੁਰੂਸਰ ਦੇ ਲੋਕ ਹੈ ਜਿਹੜੇ ਕਣਕ ਵੱਢਣ ਨੂੰ ਤਰਸ ਰਹੇ ਹੈ। ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇੱਥੇ ਕਣਕਾਂ ਪੱਕੀਆਂ ਖੜੀਆਂ ਨੇ। ਇੱਥੇ ਵੈਲਡਿੰਗ ਕੀਤੀ ਜਾਂਦੀ ਹੈ, ਗੈਸ ਪਾਈਪਲਾਈਨ ਪਾਈ ਜਾ ਰਹੀ ਹੈ। ਇਹ ਵੈਲਡਿੰਗ ਕਰਦੇ ਨੇ, ਬਾਰ-ਬਾਰ ਰੋਕਣ ਦੇ ਬਾਵਜੂਦ ਵੀ ਸਰਕਾਰੀ ਰਾਹ ਜਿਹੜਾ ਇਹਨਾਂ ਦਾ ਉਹ ਪੱਟ ਕੇ ਸਿੱਟ ਦਿੱਤਾ। ਕਿਸਾਨ ਹੈ ਜਿਹੜੇ ਆਪਣੀਆਂ ਕਣਕਾਂ ਵੱਢਣ ਨੂੰ ਉਡੀਕ ਰਹੇ ਨੇ, ਕਿਉਂਕਿ ਇੱਥੋਂ ਦੀ ਕਣਕ ਵੱਢਣ ਵਾਲੀਆਂ ਮਸ਼ੀਨਾਂ ਵੀ ਨਹੀਂ ਲੰਘਦੀਆਂ। ਆਖਰਕਾਰ ਕਿਸਾਨ ਇਕੱਠੇ ਹੋਏ ਨੇ। ਕੀ ਹੈ ਪੂਰਾ ਮਾਮਲਾ, ਕੀ ਗੱਲਬਾਤ, ਕੀ ਮੰਗ ਕਰਦੇ ਨੇ ਇਹ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ talwandisabo।
ਮਤਲਬ ਵਧੀਆ ਟਾਈਮ
ਰਸਤਾ ਹੈ ਨਹੀਂ ਨਾ।
ਅੱਛਾ, ਮੈਨੂੰ ਤਾਂ ਕਹਿੰਦੇ ਜੇਸੀਬੀ ਚ ਡੀਜ਼ਲ ਪਾਉਣਾ, ਇਹ ਰਾਹ ਬਣਾਉਣਾ, ਪਤਾ ਨਹੀਂ।
ਬਾਈ ਜੀ, ਕੀ ਨਾਮ ਆਪਣਾ?
ਔਰ ਮੇਰਾ ਨਾਮ ਬਲਕਰਨ ਸਿੰਘ ਹੈ ਜੀ।
ਬਲਕਰਨ ਸਿੰਘ, ਕੀ ਗੱਲ ਹੋਈ ਹੈ?
ਇਹ ਗੱਲ ਸਰ ਇਹ ਹੋਈ ਹੈ ਜੀ, ਦੋ ਤਿੰਨ ਮਹੀਨਿਆਂ ਤੋਂ ਇਹ ਆਹ ਆਪਣਾ ਰਿਫਾਈਨਰੀ ਵਾਲੇ ਪਾਈਪਲਾਈਨ ਪਾ ਰਹੇ ਆ ਜੀ।
ਹੂੰ।
ਇਹਨਾਂ ਨੇ ਆਹ ਕਣਕ ਦਾ ਹਾਲਾਤ ਦੇਖ ਲਓ ਸਾਰੇ, ਅਸੀਂ ਪੰਚਾਇਤ ਵਾਲੀ ਖੜੇ ਹਾਂ ਸਾਰੇ, ਸਾਡੇ ਖੇਤ ਲੱਗਦੇ ਇੱਧਰ, ਹੁਣ ਕਣਕ ਵੱਢਣ ਜਾਣਾ ਸੀ। ਆਹ ਦੇਖੋ ਸਰ, ਇਹਨਾਂ ਨੇ ਆਹ ਸਾਰਾ ਪੱਟ ਕੇ ਜੀ ਕੰਬਾਈਨ ਇੱਥੋਂ ਮੁੜ ਗਈ। ਦੋ ਮਹੀਨੇ ਹੋ ਗਏ ਇਹਨਾਂ ਨੂੰ ਕਹੀ ਜਾਂਦੇ ਨੂੰ, ਸਾਰੇ ਰਸਤੇ ਦਾ ਬੁਰਾ ਹਾਲ ਹੈ। ਹੁਣ ਲੇਬਰ ਬੈਠੀ ਹੈ ਜੀ ਇਹਨਾਂ ਦੀ। ਲੇਬਰ ਇਹ ਕਹਿੰਦੇ ਵੀ ਸਾਡੇ ਕੋਲ ਤੇਲ ਹੈ ਨਹੀਂ, ਅਸੀਂ ਫੇਰ ਕੰਮ ਕਰਾਂਗੇ, ਸਾਡੀਆਂ ਮਸ਼ੀਨਰੀਆਂ ਫੇਰ ਚੱਲਣਗੀਆਂ। ਸਾਡੀ ਤਾਂ ਜੀ ਹੁਣ ਲੱਖਾਂ ਦੀ ਕਣਕ ਫਸਲ ਹੈ ਜੀ ਛੇ ਮਹੀਨਿਆਂ ਦੀ, ਨਾ ਜਾਣੀਏ ਇਹਨੂੰ ਕੋਈ ਮਤਲਬ ਕਣਕ ਕੋਈ ਬੀਤ ਜਾਂਦਾ ਇਹਨਾਂ ਦੇ ਕਾਰ ਲੇਟ ਹੋ ਜਾਂ ਕੋਈ ਸਪਾਰਕ ਵੱਜ ਜਾਂਦਾ ਤਾਂ ਇਹ ਰਿਫਾਈਨਰੀ ਜ਼ਿੰਮੇਵਾਰ ਹੈ ਜੀ ਇਸ ਗੱਲ ਦੀ।
ਹੂੰ, ਤੁਸੀਂ ਇਹਨਾਂ ਨਾਲ ਗੱਲ ਕੀਤੀ, ਕੀ ਕਹਿੰਦੇ?
ਕੀਤੀ ਸੀਗੀ ਸਰ ਗੱਲ।
ਕੀ ਕਹਿੰਦੇ?
ਇਹ ਬਸ ਅੱਜ ਕਰਾਉਣੇ ਜੀ, ਕੱਲ ਨੂੰ ਕਰਾਉਣੇ ਜੀ, ਅੱਜ ਕਰਾਉਣੇ। ਆਹ ਦੇਖ ਲਓ ਜੀ, ਕਣਕ ਦਾ ਵੀ ਬੁਰਾ ਹਾਲ ਕਰਤਾ ਜੀ, ਆਹ ਰਸਤਾ ਵੀ ਦੇਖ ਲਓ ਜੀ।
ਦਸ ਦਿਨ ਹੋ ਗਏ ਇਹਨਾਂ ਕੋਲ ਤਕਰੀਬਨ।
ਦਸ ਅੱਠ ਦਸ ਦਿਨ ਹੋ ਗਏ ਸਰ ਸਾਨੂੰ ਕਰਦੇ ਨੂੰ ਜੀ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਸਾਡੀ ਇਹੀ ਹੈ ਸਰ, ਇਹ ਸਾਡਾ ਵੀ ਇੱਕ ਤਾਂ ਸਾਡਾ ਰਸਤਾ ਸਹੀ ਕਰਕੇ ਦੇਣ, ਇੱਕ ਸਾਡੀ ਇਹ ਵੀ ਕਣਕ ਵੱਢੀ ਜਾਵੇ ਜੀ, ਤੇ ਇੱਕ ਇਹਨਾਂ ਨੇ ਬਹੁਤ ਜ਼ਿਆਦਾ ਆਹ ਸਾਰੇ ਰਸਤੇ ਦਾ ਨੁਕਸਾਨ ਕਰਤਾ ਜੀ। ਆਹ ਨਾਲ ਨਾਲ ਦੇਖੋ ਜੀ, ਕਣਕਾਂ ਦਾ ਵੀ ਨੁਕਸਾਨ ਕਰਿਆ ਜੀ, ਤੇ ਕੋਈ ਗੱਲ ਨਹੀਂ ਸੁਣ ਰਹੀ ਜੀ ਰਿਫਾਈਨਰੀ ਵਾਲੇ ਸਾਡੀ। ਅਫਸਰਾਂ ਨੂੰ ਕਹਿੰਦੇ ਆ ਤਾਂ ਸਾਡਾ ਕਿ ਨੰਬਰ ਕਿੱਥੋਂ ਲਿਆ ਤੁਸੀਂ, ਫੋਨ ਸਾਨੂੰ ਕਿਉਂ ਲਾਉਣੇ, ਅਫਸਰ ਐਂ ਬੋਲੇ ਮੂਹਰੋਂ ਵੀ ਸਾਡਾ ਨੰਬਰ ਕਿੱਥੋਂ ਲੈ ਲਿਆ ਜੀ।
ਅੱਛਾ।
ਹਾਂਜੀ, ਅਫਸਰ ਐਂ ਬੋਲਦੇ ਸਾਨੂੰ। ਅੱਗੇ ਅਸੀਂ ਵੱਡਾ ਸੰਘਰਸ਼ ਵਿੱਢਾਂਗੇ ਜੀ, ਜੇ ਇਹਨਾਂ ਨੇ ਨਾ ਸਾਡਾ ਉਹ ਕਰਾਈ।
ਹੂੰ।
ਅੱਗੇ ਵੱਡੇ ਸੰਘਰਸ਼ ਵਿੱਢਾਂਗੇ ਅਸੀਂ ਸਾਰੇ ਪਿੰਡਾਂ ਲੈਵਲ ਤੇ, ਪਿੰਡਾਂ ਚੋਂ ਇਕੱਠੇ ਕਰਕੇ ਜੀ ਅਸੀਂ ਬਹੁਤ ਵੱਡਾ ਸੰਘਰਸ਼ ਵਿੱਢਾਂਗੇ, ਕਿਉਂਕਿ ਜੀ ਹੁਣ ਸਾਡੀ ਛੇ ਮਹੀਨਿਆਂ ਦੀ ਖੇਤੀ ਹੈ ਜੀ, ਕਿਸਾਨ ਦਾ ਤਾਂ ਇਹੀ ਰੁਜ਼ਗਾਰ ਹੈ ਜੀ, ਕਿਸਾਨ ਖੇਤੀ, ਇਹ ਉਹ ਵੀ ਨਹੀਂ ਸਾਨੂੰ ਜੀ ਉਹ ਕਰਨ ਦਿੰਦੇ।
ਹੂੰ। ਹੂੰ। ਹੂੰ।
ਮਸ਼ੀਨ ਕੰਬਾਈਨ ਆਈ ਅੱਜ, ਆਹ ਰਸਤਾ ਦਿਖਾ ਦਿਓ ਜੀ ਤੁਸੀਂ, ਤੇ ਮਤਲਬ ਕੰਬਾਈਨ ਵਾਲਾ ਮੁੜ ਗਿਆ ਜੀ। ਹੁਣ ਖਬਰ
ਹਾਈਡਰੇ ਮਸ਼ੀਨਾਂ ਖੜੀਆਂ, ਇਹਨਾਂ 'ਚ ਤੇਲ ਹੈ ਨਹੀਂ?
ਤੇਲ ਹੈ ਨਹੀਂ ਜੀ ਇਹਨਾਂ 'ਚ ਕਹਿੰਦੇ।
ਕੀ ਕਹਿੰਦੀ ਲੇਬਰ?
ਲੇਬਰ ਲੇਬਰ ਕਹਿੰਦੀ ਸਾਡੇ ਕੋਲ ਤੇਲ ਨਹੀਂ ਆਇਆ, ਜੇ ਤੇਲ ਆਇਆ ਫੇਰ ਅਸੀਂ ਕੰਮ ਚਲਾਵਾਂਗੇ। ਹੁਣ ਦੇਖ ਲਓ ਜੀ ਤੁਸੀਂ ਇਹ ਕਦੋਂ ਕੰਮ ਚੱਲੂ।
ਵੈਲਡਿੰਗ ਵਗੈਰਾ ਵੀ ਕਰਦੇ?
ਵੈਲਡ ਕਰਦੇ ਜੀ, ਪਰਸੋਂ ਬਕਾਇਦਾ ਰੋਕਿਆ, ਦੋ ਦਿਨ ਹੋ ਗਏ ਸਾਨੂੰ ਰੋਕਦੇ ਨੂੰ, ਪੰਚਾਇਤ ਵੱਲੋਂ ਲਿਖ ਕੇ ਵੀ ਦਿੱਤਾ ਹੈ। ਇਹ ਇੱਥੇ ਕੋਲੇ ਜੀ ਵੈਲਡ ਕਰੀ ਜਾਂਦੇ, ਕਣਕ ਪੱਕੀ ਪਈ ਜੀ। ਜੇ ਕੋਈ ਨੁਕਸਾਨ ਹੋ ਗਿਆ ਤਾਂ ਇਹ ਸਾਰਾ ਰਿਫਾਈਨਰੀ ਨੂੰ ਭਰਨਾ ਪਊਗਾ, ਭਰਪਾਈ ਕਰਨੀ ਪਊ ਅੱਗ ਦਾ। ਹੁਣ ਤੁਸੀਂ ਦੇਖੋ ਜੀ, ਕਣਕਾਂ ਪੱਕੀਆਂ ਪਈਆਂ ਜੀ, ਇਹ ਵੈਲਡ ਕਰ ਰਹੇ ਜੀ ਇੱਥੇ।
ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਸੁਖਵੰਦਰ ਸਿੰਘ ਹੈ ਬਾਈ, ਪੰਚਾਇਤ ਮੈਂਬਰ ਹਾਂ ਮੈਂ।
ਹੂੰ।
ਪਿੰਡ ਗੁਰੂਸਰ ਜਗ੍ਹਾ ਹੈ।
ਕੀ ਗੱਲ ਹੋਈ ਹੈ ਸੁਖਮੰਦਰ ਸਿੰਘ?
ਇਹ ਬਾਈ ਰਸਤਾ ਆਪਣੇ ਖੇਤ ਨੂੰ ਜਾਂਦਾ ਹੈਗਾ।
ਹੂੰ।
ਤੇ ਅੱਜ ਅਸੀਂ ਵੈਸੇ ਤਾਂ ਅਸੀਂ ਪਹਿਲਾਂ ਵੀ ਇਹਨਾਂ ਕੋਲੇ ਚੱਕਰ ਮਾਰਦੇ ਆਂ ਵੀ ਰਸਤਾ ਕਲੀਅਰ ਕਰ ਦਿਓ, ਕਲੀਅਰ ਆ। ਦੇਖੋ ਤੁਸੀਂ, ਸਾਰਾ ਪੱਟ ਖੋ ਕਰੀ ਪਈ ਹੈ।
ਹੂੰ।
ਤੇ ਆਹ ਕਣਕ ਦਾ ਦੇਖੋ ਬੁਰਾ ਹਾਲ ਕਰਿਆ ਪਿਆ ਇਹਨਾਂ ਨੇ।
ਹੂੰ।
ਇਹਨਾਂ ਦੀ ਜਿਹੜੀ ਲੇਬਰ ਹੈ ਉਹ ਬੈਠੀ ਹੈ ਸਾਰੇ, ਇਹਨਾਂ ਦੇ ਮੰਨ ਲਓ ਜਿਹੜੇ ਮਸ਼ੀਨਰੀ ਆ ਉਹ ਖੜੀ ਹੈ ਤੇਲ ਬਿਨਾਂ।
ਹੂੰ।
ਤੇ ਇਹ ਵੈਲਡਿੰਗ ਵੀ ਕਰਦੇ ਆ।
ਅੱਛਾ।
ਰੋਜ਼ ਅਸੀਂ ਇਹਨਾਂ ਨੂੰ ਹਟਾ ਕੇ ਜਾਂਦੇ ਆ, ਨਾ ਜਾਣੇ ਕੋਈ ਸਪਾਰਕ ਵੱਜ ਜੇ ਤਾਂ ਉਹਦਾ ਜ਼ਿੰਮੇਵਾਰ ਕੌਣ ਹੈ?
ਇਹਨਾਂ ਨੂੰ ਤੁਸੀਂ ਪਹਿਲਾਂ ਕਿਹਾ ਵੈਲਡਿੰਗ ਨਾਲ ਲਿਖਤੀ ਦਿੱਤਾ ਕੋਈ?
ਇਹਨਾਂ ਨੂੰ ਅਸੀਂ ਲਿਖਤੀ ਵੀ ਦਿੱਤਾ ਹੋਇਆ ਹੈ, ਲੈਟਰ ਪੈਡ ਤੇ ਲਿਖ ਕੇ ਲਿਆ ਹੋਇਆ ਸੀਗਾ।
ਲੈਟਰ ਪੈਡ ਤੇ ਲਿਖ ਕੇ ਲਿਆ।
ਹੂੰ।
ਤੇ ਊਂ ਵੀ ਇਹਨਾਂ ਨੂੰ ਰੋਜ਼ ਅਸੀਂ ਕਹਿਣੇ ਹੈਗੇ ਵੀ ਭਾਈ ਤੁਸੀਂ ਹਟ ਜਾਓ।
ਹੂੰ।
ਇੱਕ ਤਾਂ ਇਹ ਜਿਹੜੀ ਇਹਨਾਂ ਦੀ ਲੇਬਰ ਆ, ਇਹ ਪਿੰਡਾਂ ਦੇ ਮੁੰਡੇ ਆ।
ਹੂੰ।
ਜਿਹੜੇ ਹੁਣ ਇਹਨਾਂ ਦੇ ਉੱਚ ਅਧਿਕਾਰੀ, ਅਸੀਂ ਅੱਜ ਇਹਨਾਂ ਤੋਂ ਫੋਨ ਲੈ ਕੇ ਉਹਨਾਂ ਨਾਲ ਗੱਲ ਵੀ ਕਰੀ, ਉਹਨਾਂ ਨੇ ਸਾਡੇ ਸਵਾਲ ਦਾ ਜਵਾਬ ਦੇਣ ਦੀ ਬਜਾਏ ਸਾਨੂੰ ਇਹ ਕਹਾ, ਸਾਨੂੰ ਕੁਐਸਚਨ ਕੀਤਾ, ਕਹਿੰਦੇ ਵੀ ਤੁਸੀਂ ਸਾਡਾ ਫੋਨ ਨੰਬਰ ਕਿਹਤੋਂ ਲਿਆ, ਸਾਨੂੰ ਦੱਸੋ।
ਹੂੰ। ਹੂੰ।
ਸਾਡਾ ਤਾਂ ਕਹਿੰਦੇ ਇਹਦੇ ਨਾਲ ਕੋਈ ਮਕਸਦ ਹੀ ਨਹੀਂ, ਹਾਲਾਂਕਿ ਸਾਰਾ ਸਿਸਟਮ ਹੀ ਉਹਨਾਂ ਦਾ ਹੈਗਾ।
ਨਹੀਂ, ਤੁਸੀਂ ਇਹ ਨਹੀਂ ਕਿਹਾ ਵੀ ਜਦੋਂ ਨੁਕਸਾਨ ਤੁਸੀਂ ਕਰ ਰਹੇ ਹੋ ਹੁਣ ਹੁਣ ਫੋਨ ਕਿਹਨੂੰ ਲਾਵਾਂਗੇ?
ਅਸੀਂ ਕਿਹਾ ਸੀ, ਉਹਨਾਂ ਨੇ ਫੋਨ ਹੀ ਕੱਟਤਾ, ਮੁੜ ਕੇ ਫੋਨ ਹੀ ਨਹੀਂ ਚੱਕਿਆ। ਮੇਰੇ ਕੋਲ ਡਾਇਲ ਦੇਖ ਲਓ ਤੁਸੀਂ।
ਅੱਛਾ।
ਹਾਂ, ਰੌਲਾ ਤਾਂ ਇਹ ਹੈ ਨਾ।
ਹੁਣ ਕੀ ਤੁਹਾਡੀ ਕੀ ਅੱਗੇ ਮੰਗ ਕੀ ਹੈ ਤੁਹਾਡੀ?
ਮੰਗ ਤਾਂ ਬਾਈ ਜੀ ਇਹ ਹੈ, ਅੱਜ ਅਸੀਂ ਕਮੈਨ ਲੈ ਕੇ ਆਏ ਸੀਗੇ, ਅੱਗੇ ਉਹ ਰਸਤਾ ਬੰਦ ਹੈਗਾ।
ਹੂੰ। ਹੂੰ।
ਹੁਣ ਅਸੀਂ ਕਣਕ ਵੱਢਣੀ ਹੈ, ਹੁਣ ਅਸੀਂ ਕਿਹਦੇ ਪੇਟੇ ਪਈਏ? ਰੌਲਾ ਤਾਂ ਇਹ ਹੈ ਜੀ, ਕਿਹਨੂੰ ਕਹੀਏ ਹੁਣ? ਉਹ ਇਹਨਾਂ ਦੀ ਮਸ਼ੀਨਰੀ ਖੜੀ ਹੈ, ਸਾਰੇ ਰਾਹ ਰੋਕ ਰੱਖਿਆ, ਪੰਜਾਹ ਬੰਦੇ ਆ ਲੇਬਰ ਦੇ ਇੱਥੇ।
ਹੂੰ।
ਕੋਈ ਗੱਲ ਨਹੀਂ ਸੁਣਦਾ ਇੱਥੇ, ਕੋਈ ਫੋਨ ਨਹੀਂ ਚੱਕਦਾ।
ਕੀ ਨਾਮ ਹੈ ਜੀ ਆਪਣਾ?
ਬਲਰਾਜ ਸਿੰਘ ਹੈ ਜੀ।
ਬਲਰਾਜ ਸਿੰਘ ਜੀ, ਕੀ ਗੱਲ ਹੋਈ ਇੱਥੇ ਅੱਜ?
ਗੱਲ ਤਾਂ ਇਹ ਹੈ ਜੀ, ਹੁਣ ਕਣਕ ਵੱਢਣ ਦਾ ਟਾਈਮ ਹੈ ਜੀ।
ਹੂੰ।
ਖੇਤਾਂ ਨੂੰ ਜਿਹੜਾ ਜਾਣ ਵਾਲਾ ਰਸਤਾ ਇਹ ਮੇਨ ਹੈਗਾ।
ਹੂੰ।
ਇਹ ਇਹਨਾਂ ਨੇ ਹੁਣ ਬੰਦ ਕਰ ਰੱਖਿਆ ਦੋ ਮਹੀਨਿਆਂ ਤੋਂ।
ਹੂੰ।
ਹੁਣ ਇਹਨਾਂ ਨੂੰ ਅੱਠ ਦਿਨ ਹੋ ਗਏ ਰੋਜ਼ ਕਹਿੰਦੇ ਆ ਵੀ ਸਾਡਾ ਰਸਤਾ ਚਲਾ ਕੇ ਦਿਓ।
ਹੂੰ।
ਤੇ ਹੁਣ ਇਹ ਬਸ ਕਦੇ ਆਈ ਕੋਈ ਕਿਸੇ ਗੱਲ ਤੇ ਨਹੀਂ ਆਉਂਦੇ ਜੀ।
ਹੂੰ।
ਅੱਜ ਜੇ ਇਹਨਾਂ ਨੂੰ ਕਿਹਾ, ਕਹਿੰਦੇ ਸਾਡੇ ਕੋਲ ਤੇਲ ਹੈ ਨਹੀਂ।
ਅੱਛਾ।
ਤੇ ਜੇ ਇਹ ਮੁੰਡੇ ਨੇ ਇਹਨਾਂ ਦੇ ਲੇਬਰ ਵਾਲੇ ਤੋਂ ਲੈ ਕੇ ਉਹਨਾਂ ਨੂੰ ਫੋਨ ਕੀਤਾ ਤਾਂ ਅੱਗੋਂ ਸਵਾਲ ਕਰਨ ਲੱਗ ਗਏ ਵੀ ਤੁਹਾਨੂੰ ਨੰਬਰ ਕਿਹਨੇ ਦਿੱਤਾ ਸਾਡਾ।
ਹੂੰ। ਅੱਛਾ।
ਹਾਂਜੀ, ਰਿਫਾਈਨਰੀ।
ਗੱਲ ਸੁਣਨ ਦੀ ਬਜਾਏ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਤਾਂ ਇਹ ਹੈ ਜੀ, ਇੱਕ ਤਾਂ ਇਹ ਵੈਲਡ ਕਰਦੇ ਅੱਗ ਲਾਉਣਗੇ ਜੀ, ਸ- ਕਣਕਾਂ ਪੱਕੀਆਂ ਪਈਆਂ।
ਹਾਂ। ਹੂੰ।
ਨੰਬਰ ਦੋ ਤੇ ਰਸਤਾ ਸਾਡਾ ਬ- ਬੰਦ ਪਿਆ ਵੀ ਰਸਤਾ ਚਲਾਇਆ ਜਾਵੇ ਛੇਤੀ ਜੀ।
ਹੂੰ।
ਕਣਕ ਵੱਢਣੀ ਹੈ, ਮਸ਼ੀਨ ਆਉਂਦੀ ਨਹੀਂ। ਅੱਜ ਮਸ਼ੀਨ ਆਈ ਸੀਗੀ, ਮੁੜ ਗਈ। ਆਹ ਦੇਖ ਲਓ, ਸਾਰਾ ਰਸਤਾ ਇਹ ਵਜ੍ਹਾ ਦਾ ਹੋਇਆ ਪਿਆ ਇਹ।
ਕੀ ਨਾਮ ਹੈ ਜੀ ਆਪਣਾ?
ਗੁਰਤੇਜ ਸਿੰਘ ਹੈ।
ਫਤਿਹ ਸਿੰਘ ਜੀ, ਕੀ ਗੱਲ ਹੋਈ ਇੱਥੇ?
ਇਹ ਤਾਂ ਹੁਣ ਤੁਹਾਨੂੰ ਦੇਖ ਹੀ ਜਾਂਦਾ ਜੀ, ਇੱਕ ਪਾਈਪਲਾਈਨ ਪੈ ਰਹੀ ਆ, ਮਿੱਟੀ ਕਦੇ ਇੱਧਰ ਢਾਲ ਦਿੰਦੇ, ਕਦੇ ਉੱਧਰ ਢਾਲ ਦਿੰਦੇ ਆ, ਦੇਖ ਲਓ ਜੀ।
ਪਾਈਪਲਾਈਨ ਪੈ ਰਹੀ ਜੀ। ਆਹ ਦੇਖੋ ਜੀ ਕਣਕ ਦਾ ਨੁਕਸਾਨ।
ਉਹ ਤੋਂ ਲੈ ਇਹ ਤਾਂ ਠੇਕੇ ਤੇ ਸਾਡੇ ਕੋਲ ਗਊਸ਼ਾਲਾ ਦਾ ਪਾਣੀ।
ਅੱਛਾ, ਆ ਬਾਣ ਕਿਹਦੇ ਨਾਲ? ਗਊਸ਼ਾਲਾ ਠੇਕੇ ਤੇ ਤੁਹਾਡੇ ਕੋਲ ਤੁਹਾਡੇ ਕੋਲੇ ਆ?
ਹਾਂਜੀ ਹਾਂਜੀ।
ਆ ਜਿਹੜਾ ਨੁਕਸਾਨ ਕਰੀ ਜਾਂਦੇ, ਇਹਨਾਂ ਦਾ ਕਿਹਾ ਨਹੀਂ ਤੁਸੀਂ ਇਹਨਾਂ ਨੂੰ?
ਕਹੀ ਜਾਂਦੇ ਜੀ ਬਥੇਰੇ ਵਰਗੀ ਜੀ,
ਕੀ ਕਹਿੰਦੇ ਜੀ?
ਦੇ ਦਾਂਗੇ ਦੇ ਦਾਂਗੇ, ਹੋਰ ਇਹਨਾਂ ਨੇ।